ਬਠਿੰਡਾ ਦੇ ਨਵੇਂ ਐਸਐਸਪੀ ਅਮਨੀਤ ਕੁੰਡਲ ਵੱਲੋਂ ਕੀਤਾ ਗਿਆ ਅੱਜ ਬਠਿੰਡਾ ਵਿਖੇ ਜੁਆਇਨ ਅਤੇ ਪੁਲਿਸ ਟੁਕੜੀ ਵੱਲੋਂ ਉਹਨਾਂ ਨੂੰ ਦਿੱਤੀ ਗਈ ਸਲਾਮੀ। ਦੱਸ ਦਈਏ ਕਿ ਜਿੱਥੇ ਬਠਿੰਡਾ ਦੇ ਐਸਐਸਪੀ ਦੀਪਕ ਪਾਰਕ ਦੀ ਜਗ੍ਹਾ ਤੇ ਹੁਣ ਬਠਿੰਡਾ ਦੇ ਐਸਐਸਪੀ ਅਮਨੀਤ ਕੁੰਡਲ ਹੋਣਗੇ ਅਤੇ ਸ਼ਨੀਵਾਰ ਨੂੰ 2 ਵਜੇ ਦੇ ਲਗਭਗ ਉਹਨਾਂ ਵੱਲੋਂ ਬਠਿੰਡਾ ਦੇ ਮਿੰਨੀ ਸੈਕਟਰੀਏਟ ਵਿਖੇ ਪਹੁੰਚੇ ਅਤੇ ਜਿੱਥੇ ਸੀਨੀਅਰ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਬੁੱਕੇ ਦੇ ਕੇ ਉਹਨਾਂ ਦਾ welcome ਕੀਤਾ ਗਿਆ, ਉੱਥੇ ਨਾਲ ਪੁਲਿਸ ਟੁਕੜੀ ਵੱਲੋਂ ਉਹਨਾਂ ਨੂੰ ਸਲਾਮੀ ਦਿੱਤੀ ਗਈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਮਿੰਨੀ ਸੈਕਟਰੀਏਟ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਬਠਿੰਡਾ ਦੇ ਨਵੇਂ ਐਸਐਸਪੀ ਅਮਨੀਤ ਕੁੰਡਲ ਵੱਲੋਂ ਅੱਜ ਜੁਆਇਨ ਕੀਤਾ ਗਿਆ ਹੈ ਅਤੇ ਪੁਲਿਸ ਟੁਕੜੀ ਵੱਲੋਂ ਉਹਨਾਂ ਨੂੰ ਸਲਾਮੀ ਦਿੱਤੀ ਜਾ ਰਹੀ ਹੈ। ਸੀਨੀਅਰ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਬੁੱਕੇ ਦੇ ਕੇ ਉਹਨਾਂ ਦਾ welcome ਕੀਤਾ ਜਾ ਰਿਹਾ ਹੈ।
ਮੈਮ, ਅੱਜ ਜੁਆਇਨ ਕੀਤਾ ਦੁਬਾਰਾ ਤੁਸੀਂ ਬਠਿੰਡਾ ਦੇ ਵਿੱਚ, ਕੀ ਲੱਗ ਰਿਹਾ, ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦਾ ਪਹਿਲਾਂ ਤਜਰਬਾ ਰਿਹਾ ਤੇ ਹੁਣ ਕੀ ਪ੍ਰਾਇਓਰਟੀਜ਼ ਰਹਿਣਗੀਆਂ?
ਤਜਰਬਾ ਜੀ, ਪਿਛਲੀ ਵਾਰ ਮੈਂ 2022 ਦੇ ਜਿਹੜੇ ਇਲੈਕਸ਼ਨ ਸੀਗੇ, ਉਦੋਂ ਡਿਊਰਿੰਗ ਕੋਡ ਆਫ ਕੰਡਕਟ ਆਈ ਸੀਗੀ ਇੱਥੇ ਜਨਵਰੀ 2022 ਚ, ਤੇ ਹੁਣ ਕੱਲ ਦੀ ਜਿਹੜੀ ਲਿਸਟ ਆਈ, ਉਹਦੇ ਚ ਮਾਨਯੋਗ ਸੀਐਮ ਪੰਜਾਬ ਔਰ ਡੀਜੀਪੀ ਪੰਜਾਬ ਸਰ ਵੱਲੋਂ ਮੈਨੂੰ ਦੁਬਾਰਾ ਬਠਿੰਡਾ ਸਰਵ ਕਰਨ ਲਈ ਭੇਜਿਆ ਗਿਆ ਹੈ। So it is my duty to come here ਔਰ ਬੜੀ ਖੁਸ਼ੀ ਵੀ ਹੋ ਰਹੀ ਹੈ। ਮਤਲਬ I was not expecting ਕਿ I will be coming here again, but I am very proud ਕਿ ਮੈਂ ਦੁਬਾਰਾ ਆ ਕੇ ਬਠਿੰਡਾ ਦੀ ਜਿਹੜੇ ਸਿਟੀਜ਼ਨਸ ਹਨ, ਉਹਨਾਂ ਨੂੰ ਸਰਵ ਕਰਾਂਗੀ। ਔਰ ਤੁਹਾਡੇ ਚੋਂ ਕਾਫੀਆਂ ਨੂੰ ਮੈਂ ਪਹਿਲਾਂ ਵੀ ਜਾਣਦੀ ਹਾਂ, ਸੋ ਫੈਮਿਲੀਅਰਿਟੀ ਚਾਹੇ ਸਟਾਫ ਦੀ ਹੋਏ, ਚਾਹੇ ਮੀਡੀਆ ਫਰੈਟਰਨਿਟੀ ਦੀ, ਪਬਲਿਕ ਨੂੰ ਵੀ ਮਿਲਾਂਗੀ। ਸੋ ਚੰਗਾ ਲੱਗਦਾ ਜੀ ਦੁਬਾਰਾ ਕਿਸੇ ਜ਼ਿਲ੍ਹੇ 'ਚ, ਸਪੈਸ਼ਲੀ ਜਿਹੜੇ ਇੰਪੋਰਟੈਂਟ ਜ਼ਿਲ੍ਹੇ ਹੁੰਦੇ, ਉੱਥੇ ਕੰਮ ਕਰਨ ਦਾ ਦੁਬਾਰਾ ਮੌਕਾ ਮਿਲੇ। It is a matter of pride for me and I hope ਕਿ ਪਿਛਲੀ ਵਾਰ ਵੀ ਮੇਰਾ ਤਜਰਬਾ ਵਧੀਆ ਹੀ ਸੀਗਾ ਜੀ ਇਲੈਕਸ਼ਨਸ 'ਚ, ਤੇ I hope ਹੁਣ ਉਸ ਤੋਂ ਵੀ ਵਧੀਆ ਹੋਏ।
ਪ੍ਰਾਇਓਰਟੀ ਕੀ ਹੋਣੀ ਹੈ?
ਜੀ, ਇਸ ਟਾਈਮ ਦਾ ਪ੍ਰਾਇਓਰਿਟੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪੁਲਿਸ ਦੀ ਇਸ time number 1 priority work against on drugs ਹੈ। ਤੋ ਮੇਰੀ ਉਹ ਵੀ ਪ੍ਰਾਇਓਰਿਟੀ ਰਹੇਗੀ ਤੇ ਸਾਡਾ ਜਿਹੜਾ ਨਵਾਂ ਬੀਐਨਐਸ ਦਾ ਜਿਹੜਾ ਕਾਨੂੰਨ ਅਸੀਂ ਸਟ੍ਰੀਮਲਾਈਨ ਕਰ ਰਹੇ, ਉਹ ਵੀ ਰਹੇਗਾ। ਤੇ ਪਬਲਿਕ ਦੀ, ਜਿਹੜੇ ਸੀਐਮ ਸਾਹਿਬ ਬਾਰ-ਬਾਰ ਸਾਨੂੰ ਕਹਿੰਦੇ ਹੈ ਕਿ ਜਿਹੜੀ ਪਬਲਿਕ ਦੀ ਗ੍ਰੀਵੈਂਸਸ ਹੈ, ਉਹਨਾਂ ਦੀ ਦੁੱਖ ਤਕਲੀਫਾਂ ਅਸੀਂ ਪ੍ਰਾਇਓਰਿਟੀ ਤੇ ਰਿਜ਼ੋਲਵ ਕਰਾਈਏ। ਮਲਟੀਪਲ ਫੈਕਟਰਸ ਹੁੰਦੇ ਆ ਜੀ, ਮੈਂ ਜਸਟ ਜੁਆਇਨ ਹੀ ਕਰਨਾ ਹੈ, ਹੌਲੀ ਹੌਲੀ ਸਿਸਟਮ ਸਮਝ ਵੀ ਆ ਜਾਏਗਾ ਐਂਡ ਤੁਹਾਡੇ ਨਾਲ ਵੀ ਮੁਲਾਕਾਤ ਹੁੰਦੀ ਰਹੇਗੀ ਔਰ ਜੋ ਵੀ ਪ੍ਰੋਬਲਮਸ ਹੈ, ਉਹਨੂੰ ਅਸੀਂ ਵੱਧ ਤੋਂ ਵੱਧ ਜਿੰਨੀ ਜਲਦੀ ਹੋ ਸਕੇ ਉਹਨੂੰ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰਾਂਗੇ। But again, I would say community participation ਮੈਂ ਹਮੇਸ਼ਾ ਬਿਲੀਵ ਕਰਦੀ ਹਾਂ। ਤੁਹਾਡੇ ਮਾਧਿਅਮ ਰਾਹੀਂ ਜਾਂ ਜਿੰਨੀ ਵੀ ਪਬਲਿਕ ਮਿਲੇਗੀ, ਉਹਨਾਂ ਦੇ ਨਾਲ ਮਿਲ ਕੇ ਹੀ ਮੈਂ ਕੰਮ ਕਰਾਂਗੀ ਔਰ ਇਹੀ ਮੇਰਾ ਪਲਾਨ ਹੈ। Thank you.